ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਸਰਹਾਲੀ ਮੰਡ, ਨਿੱਕੀ ਸਰਹਾਲੀ ਮੰਡ ਆ ਦੋਸਤੋ, ਵੱਡੀ ਸਰਹਾਲੀ ਮੰਡ ਦੇ ਬਿਲਕੁਲ ਨਾਲ ਨਿੱਕੀ ਸਰਹਾਲੀ ਮੰਡ ਆ। ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਦੋਸਤੋ ਇਸ ਪਿੰਡ ਨੂੰ, ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਸਰਹਾਲੀ ਮੰਡ ਕਰਨੀ ਹੈਗੀ ਆ। ਸੁਖਮਨਦੀਪ ਵੀਰ ਓਨਰ ਆ, ਠੀਕ ਆ ਜੀ। ਇਸ ਘਰੋਂ ਦੋਸਤੋ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਚੰਗੀ ਮਿਲਕ ਲਾਈਨ ਵਾਲੀ ਜਿਹੜੀ ਇੱਕ ਵੈੜ ਸੀਗੀ, ਘੱਟੋ ਘੱਟ ਵੀ ਬਾਈ ਪੱਚੀ ਲੀਟਰ ਬਿਲਕੁਲ ਤਿਆਰ ਸੀਗੀ। ਉਸ ਵੈੜ ਦੀ ਆਪਾਂ ਇਸ ਘਰੋਂ ਵੀਡੀਓ ਪਾਈ ਸੀ। ਅੱਜ ਸੈਕਿੰਡ ਵੀਡੀਓ ਜਿਹੜੀ ਆਪਣੀ ਇਸ ਘਰੋਂ ਹੈਗੀ ਆ, ਜਰਸੀ ਵੈੜ ਦਿਖਾਵਾਂਗੇ। ਬਿਲਕੁਲ ਜਿਹੜੀ ਦੋਸਤੋ ਪਿਓਰਿਟੀ ਦੇ ਵਿੱਚ ਫੁੱਲ ਚੰਗੀ ਜਾਤ ਪਾਤ ਦੀ ਜਿਹੜੀ ਹੈ ਦੋਸਤੋ ਵੱਛੀ ਹੈਗੀ ਆ, ਜਰਸੀ ਵੱਛੀ ਆ, ਤਾਜੀ ਸੂਈ ਆ ਪੂਰੀ। ਮਿਲਕਿੰਗ ਤੇ ਕਿੰਨੀ ਮਿਲਕਿੰਗ ਤੇ ਜਿਹੜੀ ਹੁਣ ਚੱਲਣ ਡਈ ਆ, ਕੀ ਥੱਲੇ ਮਿਲਕ ਰਿਕਾਰਡ ਆ, ਪੂਰੀ ਗੱਲਬਾਤ ਆਪਾਂ ਵੀਰ ਸੁਖਮਨਦੀਪ ਦੇ ਨਾਲ ਕਰਾਂਗੇ, ਠੀਕ ਹੈ ਜੀ। ਲੌਕਾ ਕੈਰੋਂ ਥੋੜ੍ਹੀ ਦੂਰੀ ਤੇ ਨਾਲ ਲੱਗਦੇ ਜਿਹੜੇ ਦੋਸਤੋ ਪਿੰਡ ਹੈਗੇ ਆ, ਠੀਕ ਹੈ ਜੀ। ਲੌਕਾ ਪਿੰਡ ਵੀ ਥੋੜ੍ਹੀ ਦੂਰੀ ਤੇ ਹੈਗਾ ਤੇ ਬੁਰਜ ਨੱਥੂਕੇ ਵੀ ਥੋੜ੍ਹੀ ਵਾਟ ਤੇ ਹੈਗਾ ਤੇ ਕੜਿਆਲਾ ਬਿਲਕੁਲ ਕੜਿਆਲ ਪਿੰਡ ਥੋੜ੍ਹੀ ਵਾਟ ਤੇ ਹੈਗਾ, ਠੀਕ ਆ। ਤੇ ਖਾਸ ਤੁਸੀਂ ਵਿਜ਼ਿਟ ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦਿੰਦਾ, ਸਰਹਾਲੀ ਮੰਡ ਕਰਨੀ ਆ, ਨਿੱਕੀ ਸਰਹਾਲੀ ਮੰਡ, ਠੀਕ ਆ। ਤੇ ਵੈੜ ਜਿਹੜੀ ਆ ਦੋਸਤੋ ਤੁਹਾਨੂੰ ਆਪਾਂ ਜਰਸੀ ਦਿਖਾਵਾਂਗੇ। ਜਰਸੀ ਵੈੜਾਂ ਤੁਸੀਂ ਕਾਫੀ ਵੇਖੀਆਂ ਹੋਣਗੀਆਂ, ਪਰ ਥੋੜ੍ਹੀ ਜਿਹੀ ਇਹ ਜਰਸੀ ਵੈੜ ਜਿਹੜੀ ਹੋਵੇਗੀ ਦੋਸਤੋ, ਵੀਰ ਦੇ ਕਹਿਣ ਮੁਤਾਬਕ ਆ ਵੀ ਘੱਟੋ ਘੱਟ ਵੀ ਦੂਜਾ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੈਕਿੰਡ ਸੂਆ ਜਿਹੜਾ ਹੈਗਾ ਦੋਸਤੋ ਇਹ ਵੈੜ ਸੂਈ ਆ। ਮੂੰਹੋਂ ਜੇਕਰ ਆਪਾਂ ਗੱਲ ਕਰੀਏ, ਦੰਦੋਂ ਗੱਲ ਕਰੀਏ, ਉਹ ਵੀ ਬਿਲਕੁਲ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰੋਪਰ ਤੁਹਾਨੂੰ ਆਪਾਂ ਦੰਦੋਂ ਵਿਖਾਵਾਂਗੇ, ਮੂੰਹ ਜਿਹੜਾ ਦੋਸਤੋ ਪੁੱਟ ਕੇ ਦਿਖਾਵਾਂਗੇ ਤੇ ਮਿਲਕ ਹੁਣ ਕਿੰਨਾ ਹੈਗਾ ਥੱਲੇ, ਓਵਰਆਲ ਜਿੰਨੀ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਇੱਕ ਵਾਰੀ ਤੁਹਾਨੂੰ ਮੈਂ ਜਿਹੜਾ ਬਾਡੀ ਬਣਤਰ ਆ, ਪੂਰਾ ਸਟਰਕਚਰ ਆ ਇਸ ਵੈੜ ਦਾ, ਉਹ ਦਿਖਾ ਦਿੰਦਾ ਜੀ, ਠੀਕ ਆ। ਖਾਈ ਜਿਹੜੀ ਹਾਈਟ ਹੈਗੀ ਦੋਸਤੋ, ਤੁਸੀਂ ਪੰਜਾਬ ਦੀ ਜਰਸੀ ਵੈੜ ਤੁਸੀਂ ਮੰਨ ਸਕਦੇ ਹੋ। ਨਾਰਮਲੀ ਇੱਕ ਹੋਰ ਵੀਰ ਦੇ ਕੋਲ ਜਿਹੜੀ ਆ ਜਰਸੀ ਵੈੜ ਆ, ਉਹ ਵੀ ਪੰਜਾਬ ਦੀ ਜਰਸੀ ਵੈੜ ਆ, ਠੀਕ ਆ ਜੀ। ਇਹ ਵੀ ਜਿਹੜੀ ਆ ਦੋਸਤੋ ਪੰਜਾਬ ਦੀ ਤੁਸੀਂ ਜਿਹੜੀ ਆ ਜਰਸੀ ਬਰੀਡ ਮੰਨ ਕੇ ਲੈ ਕੇ ਜਾ ਸਕਦੇ ਹੋ। ਕੁਆਲਿਟੀ ਅਡਰ ਦੀ ਬਹੁਤ ਖੂਬਸੂਰਤ ਆ, ਤਾਜ਼ੀ ਸੂਈ ਆ। ਥਣ ਜਿਹੜਾ ਵੇਖੋਗੇ ਦੋਸਤੋ, ਥਣ ਦਾ ਸਾਈਜ਼ ਵੇਖੋਗੇ ਤੇ ਬਹੁਤ ਜ਼ਿਆਦਾ ਸੋਹਣਾ ਬਾਕਮਾਲ ਜਿਹੜਾ ਥਣ ਦਾ ਸਾਈਜ਼ ਹੈਗਾ। ਨਾਰਮਲੀ ਕਈ ਵਾਰ ਛੋਟਾ ਸਾਈਜ਼ ਹੋ ਜਾਂਦਾ ਥਣ ਦਾ, ਪਰ ਇੱਥੇ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਹੈਗਾ ਆ। ਕਰੋ ਬਾਕੀ ਗੱਲਬਾਤ ਪ੍ਰੋਪਰ ਡਿਟੇਲ ਜਿਹੜੀ ਆਪਾਂ ਦੋਸਤੋ ਵੀਰੇ ਵੀਰ ਤੋਂ ਲੈਣੀ ਆ। ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜਾਊਗੀ ਇਸ ਵੈੜ ਦੇ ਰਿਗਾਰਡਿੰਗ। ਤੇ ਵੀਡੀਓ ਨੂੰ ਜਿਹੜਾ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕੁਝ ਨਵੇਂ ਫਾਰਮਰ ਨੇ ਉਹਨਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਹੋ ਸਕਦਾ ਵੀ ਕਿਸੇ ਵੀਰ ਨੇ ਪਰਚੇਜ਼ ਕਰਨੀ ਹੋਵੇ, ਖਰੀਦ ਕਰਨੀ ਹੋਵੇ ਇਸ ਵੈੜ ਦੀ, ਤੇ ਜਿਹੜੇ ਉਹ ਵੀ ਕਰ ਸਕਣ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ। ਅੱਜ ਛੇ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਪੰਜ ਵਜੇ ਸ਼ਾਮ ਦਾ ਹੈਗਾ ਜੀ, ਠੀਕ ਆ। ਪੰਜ ਵਜੇ ਦੇ ਨੇੜੇ ਤੇੜੇ ਜਿਹੜਾ ਸ਼ਾਮ ਦਾ ਸਮਾਂ।
ਓਕੇ, ਹਾਂਜੀ ਬਾਈ ਸੁਖਮਨਦੀਪ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਜੀ ਆਇਆਂ ਨੂੰ ਜੀ।
ਹੋਰ ਭਰਾ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ।
ਤੇ ਸੁਖਮਨ ਬਾਈ, ਆ ਕਿੱਥੋਂ ਨਗੀਨਾ ਲੈ ਜਾਂਦਾ ਜੀ?
ਵੀਰ ਇਹ ਇਦਾਂ ਹੀ ਰੱਖੀ ਦੇ ਘਰੇ ਲਿਆ ਰੱਖਣ ਨੂੰ ਲਿਆਂਦੀ ਸ਼ੌਂਕ ਨਾਲ।
ਹਾਂਜੀ।
ਵੀਰ ਕਹਿਣ ਦੇ ਮੁਤਾਬਕ ਜਿੰਨਾ ਤੋਂ ਆਪਾਂ ਲਿਆਂਦੀ ਆ ਦੂਜੇ ਸੂਏ ਆ ਤੇ ਮੂੰਹੋਂ ਵੱਛੀ ਦੋਂਦੀ ਆ ਜੀ।
ਅੱਛਾ। ਮੇਰੇ ਮੰਨਣ ਦੇ ਵਿੱਚ ਬਾਈ ਸੁਖਮਨਦੀਪ ਆਇਆ ਨਹੀਂ ਸੀਗਾ, ਮੈਂ ਤੁਹਾਨੂੰ ਕਿਹਾ ਸੀ ਵੀ ਪਹਿਲੇ ਸੂਬੇ ਆ, ਦੋਂਦੀ ਆ ਜੇ।
ਵੇ ਬਾਈ ਲੋਕੀ ਝੂਠ ਮਾਰਦੇ ਆ, ਚੌਥੇ ਪੰਜਵੇਂ ਸੂਏ ਨੂੰ ਘੱਟ ਕਹਿ ਦਿੰਦੇ ਆ। ਹੁਣ ਅਗਲਿਆਂ ਨੇ ਇੱਕ ਸੂਆ ਆਪਾਂ ਵੱਧ ਦੱਸਿਆ, ਆਪਾਂ ਇਹਦੇ ਵਿੱਚ ਕੀ ਆ, ਆਪਾਂ ਦੇ ਅਗਲਿਆਂ ਦੇ ਕਹਿਣ ਦੇ ਮੁਤਾਬਕ ਦੱਸਣ ਆ।
ਹਾਂ, ਸਹੀ ਹੈ, ਸਹੀ ਹੈ।
ਮੂੰਹੋਂ ਵੱਛੀ ਦੋਂਦੀ ਆ, ਸੱਤਾਂ ਅੱਠਾਂ ਦਿਨਾਂ ਦੀ ਸੂਈ ਆ, ਉਹ ਪਿੱਛੇ ਬੱਛਾ ਵਾ।
ਹਾਂ ਜੀ, ਠੀਕ ਹੈ,
ਤੇ ਕੋਈ ਜਿਹਾ ਦੁੱਧ ਆਪਾਂ ਚੋਣ ਤੇ ਵੀਹ ਦੇ, ਆਪਾਂ ਅਠਾਰਾਂ ਕਵਾਂਗੇ।
ਠੀਕ ਹੈ ਜੀ,
ਤੇ ਇਹ ਵੈੜ ਦੇ ਮੈਲੇ ਤੇ ਆਉਣਾ, ਜੇ ਵੈੜ ਸਹਿਜ ਸੁਭਾਅ ਵੀਹ ਪਲੱਸ ਦੁੱਧ ਚਵਾ ਜਾਊਗਾ ਇਹ ਵੱਛੀ।
ਠੀਕ ਆ। ਲਓ ਵੀ ਦੋਸਤੋ, ਪੂਰੀ ਡਿਟੇਲ ਜਿਹੜੀ ਹੈਗੀ ਆ ਵੀਰ ਨੇ ਦੱਸਤੀ ਆ ਵੀ ਛੇ ਕੁ ਦਿਨ ਦਾ ਜਿਹੜਾ ਸਮਾਂ ਹੋਇਆ ਸੂਈ ਨੂੰ ਤੇ ਅਠਾਰਾਂ ਲੀਟਰ ਦੀ ਚਵਾਈ ਆ ਵੀਰਾਂ ਦਾ ਵੀ ਤੁਸੀਂ ਥੱਲਿਓਂ ਕਰ ਸਕਦੇ ਜੇ।
ਛੇ ਤੋਂ ਪਲੱਸ ਹੀ ਦਿਨ, ਹਾਂ ਅੱਠ ਅੱਠ ਕੁ ਦਿਨ ਲਾ ਲਓ।
ਤੇ ਛੇਆਂ ਤੋਂ ਅੱਠ ਕੁ ਦਿਨ ਹੋ ਗਏ ਹੈ। ਤੇ ਸੁਖਮਨਦੀਪ ਇੱਕ ਵੀਰ ਦੰਦੋਂ ਦਿਖਾ ਦਈਏ ਕਿਉਂਕਿ ਵੀਰਾਂ ਨੂੰ ਕੋਈ ਸ਼ੱਕ ਨਾ ਹੋਵੇ। ਮੈਂ ਵੀ ਜਿਹੜਾ ਦੋਸਤੋ ਕਿਹਾ ਸੀ ਵੀ ਮੈਂ ਪਹਿਲਾ ਸੂਆ ਹੋ ਸਕਦੀ ਆ, ਦੋਂਦੀ ਆ ਨਾ ਵੱਛੀ, ਤੇ ਆਹ ਕਰੋ ਚੈੱਕ, ਠੀਕ ਆ, ਦੋ ਦੰਦ ਆ, ਬਾਕੀ ਦੁੱਧ ਦੰਦ ਜਿਹੜੇ ਦੋਸਤੋ ਸਾਈਡਾਂ ਨੇ ਉਵੇਂ ਹੀ ਆ, ਆਹ ਜਿਹੜੇ ਆ ਸਥਾਈ ਦੰਦ ਆ ਗਏ ਜੀ, ਠੀਕ ਆ।
ਦੋ ਦੰਦ ਪੂਰੇ ਕਰੇਗੇ ਵੀਰ।
ਤੇ ਬਾਕੀ ਮੰਨਣ ਦੇ ਵਿੱਚ ਨਹੀਂ, ਬਾਕੀ ਵੀਰਾਂ ਦਾ ਵੀ
ਚਲੋ ਵੀਰ ਆਪੋ ਆਪਣੀ ਸਮਝ ਕਿਸੇ ਦੀ, ਪਹਿਲਾ ਲਾ ਲੇ ਦੂਜਾ ਲਾ ਲੇ, ਆਪਾਂ ਦੇ ਮੂੰਹੋਂ ਵਿਖਾਤੀ ਦੋਂਦੀ ਆ।
ਬਿਲਕੁਲ ਜੀ ਦੋ ਦੰਦ ਮੂੰਹੋਂ ਆ। ਬਾਕੀ ਹਵਾਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ। ਹੋ ਸਕਦਾ ਵੀ ਦੋਸਤੋ ਕਿਸੇ ਚੰਗੇ ਸੀਮਨ ਦੀ ਹੋਵੇ, ਠੀਕ ਆ, ਜਰਸੀ ਦੇ ਵਿੱਚ ਕਿਸੇ ਚੰਗੇ ਸੀਮਨ ਦੀ ਹੋਵੇ, ਚਲੋ ਉਹ ਆਪਾਂ ਵੈਰੀਫਾਈ ਨਹੀਂ ਕਰਦੇਗੇ, ਤੇ ਹੋਵੇ ਨਾ ਹੋਵੇ ਤਾਂ ਬਹੁਤ ਵਧੀਆ ਚੰਗੇ ਸੀਮਨ ਦੀ ਵੀ ਹੋ ਸਕਦੀ ਆ। ਖੋਲ ਕੇ ਦਿਖਾਈਏ ਜੀ। ਤੇ ਅਠਾਰਾਂ ਲੀਟਰ ਬਾਈ ਸੁਖਮਨਦੀਪ ਜਿਹੜਾ ਚਵਾ ਦਾਂਗੇ ਵੀਰ, ਉਹੀ ਨਾ ਦੁੱਧ।
ਹਾਂਜੀ ਵੀਰ, ਅਠਾਰਾਂ ਕਿਲੋ ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਹਾਂਜੀ, ਆਹ ਦੇਖੋ ਜੀ, ਠੀਕ ਆ, ਜਰਸੀ ਬਰੀਡ ਆ ਦੋਸਤੋ। ਤੇ ਮਗਰ ਜਿਹੜਾ ਬੱਚਾ ਹੈਗਾ ਮੇਲ ਕਾਫ ਆ। ਐਨ ਥੋੜਾ ਤੋਰ ਦਈਏ ਵੀਰ ਅੱਗੇ। ਆਹ ਦੇਖੋ ਜੀ, ਕਰੋ ਚੈੱਕ, ਠੀਕ ਆ। ਬਿਲਕੁਲ ਜਿਹੜਾ ਦੋਸਤੋ ਆਪਾਂ ਕਹਿ ਲਈਏ ਨਾ ਵੀ ਬੱਠਲ ਜਿਹੜਾ ਹਵਾਨਾ ਹੈ ਵੀ ਇਸ ਤਰ੍ਹਾਂ ਦਾ ਜਿਹੜਾ ਦੋਸਤੋ ਹਵਾਨਾ ਹੈਗਾ, ਤੇ ਫਿਕਸ ਆਰਡਰ ਆ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਜਿਹੜੀ ਇਸ ਦੀ ਜਿਹੜੀ ਬਣਤਰ।
ਅਜੇ ਵੀਰ ਚੋਣ ਤੱਕ ਪੂਰੀ ਟਾਈਟ ਹੋ ਜਾਂਦੀ
ਹਜੇ ਚਵਾਈ ਮੈਨੂੰ ਲੱਗਦਾ ਵੀ ਭਾਈ ਲੇਟ ਕਰਦੇ ਹੋ,
ਬਾਈ, ਸਾਢੇ ਛੇ ਦੀ ਚਵਾਈ ਹੈ।
ਸਾਢੇ ਛੇ ਵਜੇ ਦੀ ਚਵਾਈ ਆ। ਤੇ ਚੰਗਾ ਖੁੱਲ੍ਹਾ ਲੇਵਾ ਜਿਹੜਾ ਹੈਗਾ ਦੋਸਤੋ, ਆਰਡਰ ਕਾਫੀ ਖੁੱਲ੍ਹਾ ਮਾਰਿਆ ਬੈੜ ਨੇ, ਤੇ ਕੋਈ ਸ਼ੱਕ ਨਹੀਂ ਹੈਗਾ ਗਾ। ਮੂੰਹੋਂ ਵੀਰ ਨੇ ਜਿਹੜਾ ਦੰਦੋਂ ਤੁਹਾਨੂੰ ਦਿਖਾ ਦਿੱਤੀ ਵੀ ਦੋਂਦੀ ਆ, ਠੀਕ ਆ।
ਬਾਕੀ ਵੀਰ ਫੇਸ ਦੀ ਕੁਆਲਿਟੀ ਐ ਨਹੀਂ ਵੈੜ
ਬਾਕੀ ਫੇਸ ਕੁਆਲਿਟੀ ਇੱਕ ਵਾਰੀ ਜਿਹੜੀ ਆ ਤੁਸੀਂ ਜ਼ਰੂਰ ਨੇੜੇ ਤੋਂ ਦੇਖੋ। ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ, ਬਿਲਕੁਲ ਛੋਟਾ ਜਿਹਾ ਮੂੰਹ ਆ ਤੇ ਬੋਦੀ ਵਾਲੀ ਆ ਬੈਡ, ਠੀਕ ਆ।
ਬੋਦੀ ਵਾਲੀ ਵੈੜ।
ਕੰਨਾਂ ਕੁੰਨਾਂ ਦਾ ਸਾਈਜ਼ ਆ, ਸਮੋਲ ਸਾਈਜ਼ ਆ। ਤੇ ਬਾਕੀ ਥਣ ਬਹੁਤ ਜ਼ਿਆਦਾ ਸੋਹਣਾ ਲੱਗਾ ਹੈਗਾ। ਅਗਲੇ ਪਿਛਲੇ ਆਪਾਂ ਥਣ ਦੇਖ ਲਈਏ ਤੇ ਸੋਹਣੇ ਥਣ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਵਿੱਥਾਂ ਵਿਰਲਾਂ ਜਿਹੜੀਆਂ ਦੋਸਤੋ ਮਰਲਿਆਂ ਦੇ ਮਰਲੇ ਆਪਾਂ ਕਹਿ ਸਕਦੇ ਹਾਂ ਵੀ ਗਿੱਠ ਮਾਰ ਲਓਗੇ ਚੌਂ ਪਾਸੇ ਤੇ ਗਿੱਠਾਂ ਵੱਜਦੀਆਂ ਨੇ, ਵੀ ਇੰਨੀ ਕੁ ਜ਼ਿਆਦਾ ਵਿੱਥ ਵਿਰਲਾ ਬੈਠ ਦੇ, ਵੀ ਚੰਗੀ ਐਚ ਐਫ ਦੀ ਬੈਠ ਦੇ ਜਿੰਨੀ ਕੁ ਆਪਾਂ ਥਣਾਂ ਦੀ ਸਪੇਸ ਵੇਖਦੇ ਹਾਂ ਨਾ, ਉਹੋ ਜਿਹੀ ਜਿਹੜੀ ਸਪੇਸ ਬੈਠ ਦੀ ਹੈਗੀ ਆ, ਵੀ ਹਰ ਇੱਕ ਚੀਜ਼ ਜਿਹੜੀ ਆ ਬਿਲਕੁਲ ਮਾਇਨੇ ਰੱਖਦੀ ਆ। ਕਈ ਵਾਰ ਹੁੰਦਾ ਵਹਿੜਾਂ ਨਾਲ ਜੋੜ ਕੇ ਥਣ ਰੱਖਦੀਆਂ, ਚਾਹੇ ਜਰਸੀ ਦੀ ਗੱਲ ਕਰ ਲਈਏ ਤੇ ਕੁਆਲਿਟੀ 'ਚ ਫਰਕ ਪੈ ਜਾਂਦਾ, ਪਰ ਇੱਥੇ ਸੋਹਣਾ ਥਣ ਲੱਗਾ ਹੈਗਾ ਬੈਠ ਦੇ। ਤੇ ਰੇਟ ਬਾਈ ਸੁਖਮਨ ਭਾਅ ਕਿੰਨਾ ਵੀਰਾਂ ਦਾ?
ਬਾਈ ਜਿੰਨੀ ਉਹਦੇ ਖੂਬੀਆਂ ਇਹ ਦੋਂਦੀ ਵੱਛੀ ਭਾਵੇਂ ਰੁਪਈਆ ਲੱਖ ਮੁੱਲ ਕਰ ਲਈਏ, ਮੁੱਲ ਵੀਰ ਇਹਦਾ ਤਿਰਾਸੀ ਹਜ਼ਾਰ, ਜੈਸ ਨੋ ਇਕਿਆਸੀ ਹਜ਼ਾਰ ਦੀ ਆ।
ਹਾਂਜੀ ਹਾਂਜੀ, ਇਕਿਆਸੀ ਦੀ, ਠੀਕ ਆ ਜੀ।
ਹਾਂਜੀ, ਬਾਕੀ ਆ ਹਾਂਜੀ ਆਏ ਵੀਰ ਦਾ ਜ਼ਰੂਰ ਮਾਨਤਾਨ ਥੋੜਾ ਬਾਲਾ ਹੋਊ।
ਮੁੱਲ ਤਿਰਾਸੀ ਹੈ, ਠੀਕ ਆ।
ਹਾਂਜੀ
ਸੁਖਮਨ ਇੱਥੇ ਵੀਰਾਂ ਨੇ ਕਹਿਣਾ ਤੇ ਮੈਂ ਵੀ ਕਹਿ ਦੇਣਾ ਵੀ ਥੋੜਾ ਡਿਮਾਂਡ ਜ਼ਿਆਦੀ ਹੈ ਕਿ ਵੈਸੇ ਕੁਆਲਿਟੀ ਦਾ ਯਾਰ ਹੈਗੀ ਹੈਗੀ ਆ।
ਵੀਰ ਕੁਆਲਿਟੀ ਆਪਾਂ ਨੂੰ ਪਿੱਛੋਂ ਵੇਖ ਲਓ ਵੀ ਦੋਂਦੀ ਵੱਛੀ, ਚਲੋ ਆਪਾਂ ਨੂੰ ਕਹਿੰਦੇ ਆ ਦੂਜਾ ਸੂਆ ਸੂਈ ਮੂੰਹ ਅਜੇ ਵੱਛੀ ਦੋਂਦੀ ਆ।
ਹਾਂਜੀ ਹਾਂਜੀ,
ਬਾਕੀ ਤੇ ਅਠਾਰਾਂ ਕਿਲੋ ਦੁੱਧ ਸੱਤਾਂ ਅੱਠਾਂ ਦਿਨਾਂ ਦੀ ਸੂਈ ਥੱਲੇ ਆ।
ਹਾਂ।
ਮਹਾਰਾਜਾ ਨੇ ਚੌਵੀ ਪੰਜੀ ਕਿਲੋ ਦੁੱਧ ਸਹਿ ਸੁਭਾਅ ਵੱਛੀ ਪਾਊ। ਬਾਕੀ ਥਣ ਕੁਆਲਿਟੀ ਆਪਾਂ ਨਹੀਂ ਆਂਦੇ ਵੀ ਸੌ ਪਰਸੈਂਟ, ਬਾਕੀ ਜਿਹੜੇ ਵੀਰ ਸਮਝ ਬਰੀਡਰ ਉਹਨਾਂ ਵੇਖ ਹੀ ਲੈਣੀ ਵੱਛੀ।
ਬਾਕੀ ਸੁਖਮਨ ਇੱਕ ਗੱਲ ਵੀਰ ਪੱਕੀ ਆ, ਰੇਟ ਚਲੋ ਤੁਸੀਂ ਆਪਦੀ ਮਨਮਰਜ਼ੀ ਦਾ ਆਪਦਾ ਪੂਰਾ ਕੀਤਾ, ਕਿਉਂਕਿ ਤੁਹਾਨੂੰ ਵੀ ਉੱਚੀ ਮਿਲੀ, ਮੈਨੂੰ ਨਹੀਂ ਪਤਾ ਹਨਾ, ਪਰ ਰੇਟ ਜਿਹੜਾ ਦੁੱਧ ਦਾ ਪੂਰਾ ਅਠਾਰਾਂ ਲੀਟਰ ਆਪਣੇ ਭੈਣ ਭਰਾ ਕੋਈ ਵੀ ਆਉਂਦਾ ਉਹਨੇ।
ਹਾਂਜੀ ਵੀਰ ਜੀ ਉੱਨੀ ਚਵਾਊ ਦੁੱਧ, ਉੱਨੀ ਚਵਾਊ।
ਠੀਕ ਹੈ ਜੀ,
ਵੱਛੀ ਜੇ ਅੱਠਾਂ ਦਿਨਾਂ ਦੀ ਸੂਈ ਆ, ਪਿੱਛੇ ਮੇਲ ਕਾਫਾ, ਅੱਠਾਂ ਦਿਨਾਂ ਦੀ ਇਹ ਵੱਛੀ ਮੈਲੇ ਤੇ ਆਉਣਾ, ਫੇਰ ਵੱਛੀ ਆਪਦੇ ਦਿਨਾਂ ਤੇ ਵਿਖਾਊ ਵੱਛੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਵੀ ਭਰਾਵੋ, ਵੀਰ ਵੱਲੋਂ ਪੂਰੀ ਤਸੱਲੀ ਆ, ਕਿਉਂਕਿ ਆਪਦੇ ਕੋਲ ਚੀਜ਼ ਆ ਉਹਨੇ ਪੂਰੀ ਰੱਖ ਕੇ ਦੋ ਡੰਗ ਚਾਰ ਡੰਗ ਨਹੀਂ, ਘੱਟੋ ਘੱਟ ਵੀ ਛੇ ਛੇਵਾਂ ਦਿਨਾਂ 'ਚ ਅੱਠਵਾਂ ਦਿਨ ਸੱਤਵਾਂ ਅੱਠਵਾਂ ਦਿਨ ਜਾ ਰਿਹਾ। ਤੇ
ਵੀਰ ਬਾਕੀ ਬਰੀਡ ਦੀ ਵੀਰ ਮੈਂ ਆਪ ਖੁਦ ਦਸ ਦਿਨ ਕੱਚੀ ਲੈ ਕੇ ਸਾਂਭੀ ਘਰੇ ਵੱਛੀ।
ਠੀਕ ਆ ਜੀ, ਠੀਕ ਆ ਭਰਾ।
ਹਾਂਜੀ
ਬਾਕੀ ਆਹ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਵਾਰ-ਵਾਰ ਦਿਖਾਉਣ ਦਾ ਜਿਹੜਾ ਜੀ ਕਰਦਾ ਪਿਆ ਵੀ ਘੱਟੋ ਘੱਟ ਤੁਹਾਨੂੰ ਦਿਖਾਈਏ ਵੀ ਸੋਹਣਾ ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਪੱਟਿਆ ਵੇਖੋ, ਠੀਕ ਆ। ਆਹ ਦੇਖੋ ਸਪੇਸ ਬਹੁਤ ਸੋਹਣੀ ਹੈ ਥਣਾਂ ਦੇ ਵਿੱਚ, ਵੀ ਥਣ ਵੀ ਜਿਹੜਾ ਕੱਲਾ ਕੱਲਾ ਤੇ ਮੁੱਠੀ ਜਿਹੜਾ ਥਣਾ ਬਿਲਕੁਲ ਠੀਕ ਆ। ਹਰ ਪਾਸੇ ਜਿਹੜੀ ਕੁਆਲਿਟੀ ਆ ਤੇ ਮਿਲਕ ਵੇਨ ਜਿਹੜੀ ਆ ਨਾਰਮਲ ਹੀ ਆ। ਐਨੀਮਲ ਦੀ ਜਿਹੜੀ ਕੁਆਲਿਟੀ ਹੈ ਦੋਸਤੋ, ਆ ਵੇਖੋ ਮਿਲਕ ਵੇਨ ਬਿਲਕੁਲ ਜਿਹੜੀ ਮੋਟੇ ਤੌਰ ਤੇ ਉੱਭਰੀ ਹੋਈ ਹੈ, ਠੀਕ ਹੈ, ਕਿ ਪਾਈਪ ਵਾਂਗੂ ਜਿਹੜੀ ਹੈ ਨਜ਼ਰ ਆ ਰਹੀ ਹੈ। ਤੇ ਰੇਟ ਵੀਰ ਨੇ ਜਿਹੜਾ ਦੋਸਤੋ ਦੱਸਤਾ, ਠੀਕ ਹੈ, ਤੇ ਰੇਟ ਤੁਸੀਂ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਪਹਿਲਾਂ ਉਸ ਤੋਂ ਇੱਕ ਵਾਰੀ ਘਰੇ ਵਿਜ਼ਿਟ ਕਰਕੇ ਆ ਤਸੱਲੀ ਦੇ ਨਾਲ ਅੱਖੀਂ ਦੇਖ ਲਿਓ, ਚੁਵਾਈ ਕਰ ਲਿਓ, ਵਹਿੜ ਇੰਨੇ ਜੋਗੀ ਤੁਹਾਨੂੰ ਇੰਨੇ ਜਿੰਨੀ ਜਾਪਦੀ ਹੋਈ ਤੇ ਬੇਸ਼ੱਕ ਤੁਸੀਂ ਸੌਦਾ ਕਰਿਓ, ਠੀਕ ਆ। ਤੇ ਨੰਬਰ ਸੁਖਮਨ ਵੀਰੇ ਜ਼ਰੂਰ ਦੱਸ ਦਿਓ।
ਵੀ ਸਤਾਨਵੇਂ ਅੱਠ ਸੋਲਾਂ ਇੱਕੀ ਸੱਤ ਛਿਆਲੀ, ਅੱਠ ਸੋਲਾਂ ਇੱਕੀ ਸੱਤ ਛਿਆਲੀ।
ਹਾਂਜੀ ਹਾਂਜੀ, ਠੀਕ ਆ। ਇਹ ਨੰਬਰ ਆ ਜਿਹੜੇ ਦੋਸਤੋ ਵੀਰ ਸੁਖਮਨਦੀਪ ਦੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਮੇਲ ਕਾਫ ਇੱਕ ਵਾਰੀ ਤੁਸੀਂ ਬਿਲਕੁਲ ਫਿਰ ਨਜ਼ਦੀਕੀ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ।
ਵੀ ਇਹ ਤੇ ਕਿਸੇ ਟੀਕਾ ਗਲਤ ਭਰਾਇਆ ਕਿਤੇ ਬੱਚਾ ਬਰੀਡ ਚ ਹੁੰਦਾ, ਮੂੰਹ ਬੱਚੇ ਦੀ ਫੇਸ ਕੁਆਲਿਟੀ ਟੋਆ ਪੈਂਦਾ।
ਹਾਂ, ਬੱਚਾ ਵੀ ਪਿਓਰ ਵੈਸੇ ਚੰਗੀ ਕੁਆਲਿਟੀ ਦਾ ਸੀਗਾ, ਪਰ ਟੀਕਾ ਗਲਤ ਹੋ ਗਿਆ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।